ਪਰ ਪੰਜਾਬ ਦੀ ਧਰਤੀ ਤੇ ਜਿੱਥੇ ਸਿੱਖਾਂ ਦਾ ਬੋਲ ਬਾਲਾ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਦਾਅਵੇ ਕੀਤੇ ਸਾਰਿਆਂ ਨੇ, ਵਾਅਦੇ ਕੀਤੇ, ਪਰ ਇਨਸਾਫ ਜਿਹੜਾ ਵਾ ਉਹ ਨਹੀਂ ਮਿਲਿਆ। ਸਾਲਾਂ ਬੱਧੀ ਸਾਡੇ ਜਿਹੜੇ ਨੌਜਵਾਨ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਕਿਸੇ ਨੇ ਵੀ ਕਾਨੂੰਨ ਦੇ, ਜੇ ਆਪਾਂ ਐ ਕਹਿ ਲਈਏ, ਦੋਹਰੇ ਮਾਪਦੰਡ ਨੇ ਤੇ ਇਹ ਗਲਤ ਨਹੀਂ ਹੋਊਗਾ। 32-32 ਸਾਲ ਤੋਂ ਅੰਦਰ ਬੈਠੇ ਸਾਡੇ ਸਿੱਖ ਜਿਹੜੇ ਨੇ, ਉਹਨਾਂ ਦੀ ਰਿਹਾਈ ਵਾਸਤੇ ਕਿਸੇ ਨੇ ਗੱਲ ਨਹੀਂ ਕੀਤੀ, ਉਹਨਾਂ ਨੂੰ ਰਿਹਾਅ ਨਹੀਂ ਕੀਤਾ। ਪੰਜਾਬ ਦੇ ਵਿੱਚ ਜਿਹੜੇ ਵੋਟ ਪਾਉਣ ਵਾਲੇ ਲੋਕ ਨੇ, ਉਹ ਬੜੀ ਨਿਰਾਸ਼ਤਾ ਵਿੱਚ ਨੇ ਔਰ ਮੈਂ ਉਹ ਨਿਰਾਸ਼ਾ ਜਿਹੜੀ ਆ ਅੱਜ ਤੋੜਨ ਵਾਸਤੇ ਪੰਜਾਬ ਦੇ ਵੋਟਰ ਨੂੰ, ਖਾਲਸਾ ਪੰਥ ਨੂੰ ਕਹਿ ਰਿਹਾ ਹੈ ਕਿ ਅੱਜ ਵੇਲਾ ਹੈ, ਅੱਜ ਸਮਾਂ ਮੰਗ ਕਰਦਾ ਹੈ ਕਿ ਅੱਜ ਪੰਥ ਦੇ ਹੱਕ ਦੇ ਵਿੱਚ ਆਪਾਂ ਆਪਣਾ ਵੋਟ ਦਈਏ ਕਿ ਹਰ ਇੱਕ ਨੂੰ ਨਿਆਂ ਮਿਲੇ ਔਰ ਹਰ ਇੱਕ ਨੂੰ ਰੋਜੀ ਰੋਟੀ ਮਿਲੇ। ਅੱਜ ਮਸਲਾ ਹੈਗਾ ਸਾਡੀਆਂ ਨਸਲਾਂ ਦਾ ਤੇ ਸਾਡੀਆਂ ਫਸਲਾਂ ਦਾ। ਸਾਡਾ ਜਿਹੜਾ ਮਜ਼ਦੂਰ ਆ, ਅੱਜ ਉਹਦਾ ਮਸਲਾ ਹੈ। ਪੰਜਾਬ ਖਾਲੀ ਹੋ ਰਿਹਾ ਹੈ। ਪੰਜਾਬ ਦੇ ਬੱਚੇ ਬੱਚੀਆਂ ਪਲੱਸ 2 ਕਰਨ ਤੋਂ ਬਾਅਦ ਉਹ ਅੱਜ ਵਿਦੇਸ਼ਾਂ ਵਿੱਚ ਜਾ ਰਹੇ ਨੇ। ਕਿਉਂ? ਕਸੂਰ ਅੱਜ ਇੱਥੇ ਰਾਜ ਕਰਨ ਵਾਲੀਆਂ ਪਾਰਟੀਆਂ ਦਾ ਵਾ। ਸੋ ਇਸ ਕਰਕੇ ਜਦੋਂ ਵੀ ਪੰਥ ਤੇ ਪੰਜਾਬ ਦੇ ਉੱਤੇ ਕਦੀ ਭੀੜ ਬਣੀ ਆ ਤੇ ਖਾਲਸਾ ਪੰਥ ਅੰਗੜਾਈ ਲੈਂਦਾ ਹੈ। ਜਿਹੜਾ ਤੁਹਾਡਾ ਵੋਟ ਆ, ਇਹ ਪੰਥ ਦੇ ਹੱਕ ਵਿੱਚ ਪਾਇਆ ਜਾਵੇ। ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਾਰੀਆਂ ਸੀਟਾਂ ਤੋਂ ਚੋਣ ਲੜ ਰਿਹਾ ਹੈ। ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰਨੇ ਅੱਜ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਲੀਡਰਾਂ ਦਾ ਸਟੈਂਡ ਨਹੀਂ ਰਹਿ ਗਿਆ, ਪਰ ਸਿਮਰਨਜੀਤ ਸਿੰਘ ਮਾਨ ਜਿਉਂ ਦਾ ਤੁਰਿਆ ਵਾ, ਟਸ ਤੋਂ ਮਸ ਨਹੀਂ ਹੋਇਆ ਕਿ ਇੱਕ ਮੌਕਾ, ਇੱਕ ਮੌਕਾ ਪੰਥ ਨੂੰ ਦਿੱਤਾ ਜਾਵੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਵਾ, ਉਹਦਾ ਜਿੱਤਣਾ ਬਹੁਤ ਜ਼ਰੂਰੀ ਹੈ ਔਰ ਉਹ ਜਿੱਤ ਵੀ ਰਹੇ। ਅੰਮ੍ਰਿਤਪਾਲ ਸਿੰਘ ਖਾਲਸਾ ਉਹ ਜਿੱਤ ਰਹੇ ਨੇ ਔਰ ਫਰੀਦਕੋਟ ਤੋਂ ਸ਼ਹੀਦ ਬੇਅੰਤ ਸਿੰਘ ਦਾ ਲੜਕਾ ਭਾਈ ਸਰਬਜੀਤ ਸਿੰਘ, ਬਹੁਤ ਵੱਡੀ ਕੁਰਬਾਨੀ ਹੈ, ਉਹਦਾ ਜਿੱਤਣਾ ਵੀ ਅੱਜ ਇੱਥੇ ਬਹੁਤ ਜ਼ਰੂਰੀ ਹੈ।
ਮੈਨੂੰ ਦੇਸ਼ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ ਮੈਨੂੰ ਸਿੱਖਾਂ ਦੇ ਹਜ਼ਾਰਾਂ ਦੇ ਗਿਣਤੀ ਵਿੱਚ ਫੋਨ ਆਏ ਨੇ ਕਿ ਜਿਹੜਾ ਫਰੀਦਕੋਟ ਦੇ ਵਿੱਚ ਰੇੜਕਾ ਵਾ, ਮਾਨ ਸਾਹਿਬ ਨੇ ਆਪਣਾ ਬੰਦਾ ਜਿਹੜਾ ਖੜ੍ਹਾ ਕੀਤਾ ਵਾ, ਉਹਨੂੰ ਕਿਉਂ ਨਹੀਂ ਬਿਠਾਇਆ ਜਾ ਰਿਹਾ? ਤੁਸੀਂ ਮਾਨ ਸਾਹਿਬ ਨਾਲ ਗੱਲ ਕਰੋ। ਸੋ ਮੈਂ ਕਹਿਣ ਆਇਆ ਵਾਂ ਕਿ ਮਾਨ ਸਾਹਿਬ ਬੜੇ ਸਿਆਣੇ ਨੇ, ਬਹੁਤ ਡੂੰਘੇ ਸਿਆਸਤਦਾਨ ਨੇ, ਬਹੁਤ ਧਰਮੀ ਸਿਆਸਤਦਾਨ ਨੇ ਸਿਮਰਨਜੀਤ ਸਿੰਘ ਮਾਨ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੇ ਹੱਕ ਵਿੱਚ ਉਹਨਾਂ ਨੇ ਜਦੋਂ ਆਪਣਾ ਕੈਂਡੀਡੇਟ ਵਾਪਸ ਲਿਆ ਤੇ ਪੂਰੀ ਦੁਨੀਆ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਚਰਚਾ ਹੋਈ, ਸ਼ਾਬਾਸ਼ ਮਿਲੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰੀ ਕੌਮ ਦੀ ਆਵਾਜ਼ ਆ, ਪੰਜਾਬ ਦੇ ਵਿੱਚ ਬੈਠੀ ਆ, ਪੂਰੇ ਭਾਰਤ ਵਿੱਚ ਬੈਠੀ ਆ ਜਾਂ ਵਿਦੇਸ਼ਾਂ ਵਿੱਚ ਬੈਠੀ ਆ, ਕਿ ਗਗੜਾ ਸਾਹਿਬ ਜਿਹੜੇ ਬੜੇ ਪੰਥਕ ਬੰਦੇ ਨੇ, ਬੜੇ ਵਫਾਦਾਰ ਪਾਰਟੀ ਦੇ ਵਰਕਰ ਨੇ, ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵਾਪਸ ਲੈ ਕੇ ਤੇ ਜੋ ਕੌਮ ਦਾ ਮਾਣ ਆ ਸਰਦਾਰ ਮਾਨ ਸਾਹਿਬ ਨੂੰ ਮਿਲਿਆ, ਮੈਨੂੰ ਉਮੀਦ ਹੈ ਕਿ ਉਹ ਵਾਪਸ ਲੈ ਕੇ ਜੋ ਕੌਮ ਦੀਆਂ ਭਾਵਨਾਵਾਂ ਉਹਦੇ ਉੱਤੇ ਖਰਾ ਉਤਰਨਗੇ।